ਅੰਮ੍ਰਿਤਸਰ ਦੇ ਛਬਾਲ ਰੋਡ ਤੇ ਪਿਛਲੇ ਕਈ ਦਿਨਾਂ ਤੋਂ ਪਾਣੀ ਨਾ ਆਉਣ ਕਾਰਨ ਇਲਾਕਾ ਵਾਸੀ ਕਾਫੀ ਪਰੇਸ਼ਾਨ ਨੇ ਤੇ ਅੱਜ ਤੇਜ ਪ੍ਰਸਾਦ ਦੇ ਵਿੱਚ ਹੀ ਸੜਕ ਤੇ ਬੈਠ ਕੇ ਨਗਰ ਨਿਗਮ ਤੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਪਿਛਲੇ ਕਈ ਦਿਨਾਂ ਤੋਂ ਪਾਣੀ ਨਹੀਂ ਆ ਰਿਹਾ ਜਿਸ ਕਾਰਨ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਨਾ ਨਗਰ ਨਿਗਮ ਵੱਲੋਂ ਇਲਾਕੇ ਦੇ ਵਿੱਚ ਪਾਣੀ ਦਾ ਟੈਂਕਰ ਭੇਜਿਆ ਜਾਂਦਾ ਹੈ ਤੇ ਨਾ ਹੀ ਪਰੇਸ਼ਾਨੀਆਂ ਦੂਰ ਹੋ ਰਹੀਆਂ ਨੇ ਜਿਸ ਦੇ ਚਲਦਿਆਂ ਅੱਜ ਪ੍ਰਸਾਦ ਦੇ ਵਿੱਚ ਹੀ ਪੂਰੇ ਇਲਾਕੇ ਨੇ ਇਕੱਠੇ ਹੋ ਕੇ ਨਗਰ ਨਿਗਮ ਦੇ ਖਿਲਾਫ ਪ੍ਰਦਰਸ਼ਨ ਕੀਤਾ ਵਿਸ਼ਣ ਕੀਤਾ ਤੇ ਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਜਦ ਤੱਕ ਸਮੱਸਿਆ ਦਾ ਹੱਲ ਨਹੀਂ ਹੁੰਦਾ ਸੜਕਾਂ ਦੇ ਬੈਠ ਕੇ ਪ੍ਰਦਰਸ਼ਨ ਕੀਤਾ ਜਾਵੇਗਾ ਚਾਹੇ ਫਿਰ ਬਰਸਾਤ ਆਵੇ ਜਾਂ ਹਨੇਰੀ ਸੜਕਾਂ ਤੇ ਬੈਠ ਕੇ ਉਹ ਮੰਗਾ ਦੇ ਲਈ ਪ੍ਰਦਰਸ਼ਨ ਕਰਨਗੇ ਮੈਂ ਕਹਦਾ ਇਹ ਨੀਤਾ ਕੀ ਕਹਿਣਾ ਚਾਹੁੰਦੇ ਅਸੀਂ ਇਹ ਕਹਿਣਾ ਚਾਹੁੰਦੇ ਸਾਨੂੰ ਇਹ ਠੂਠ ਕਹਿੰਦੇ 500 ਰੁਪਇਆ ਲੈ ਗਏ ਸੀ ਬੋਟ ਪਾਈ ਸਾਨੂੰ ਇਹ ਸਬੂਤ ਦਿਖਾਣ ਸਬੂਤ ਦਿਖਾਣ ਵੀ ਕਿਹੜੀ ਕਲੋਨੀ ਚ 500 ਰੁਪਇਆ ਦਿੱਤਾ ਫੋਟੋ ਅੱਜ ਕੱਲ ਮੋਬਾਈਲ ਕੋਲ ਵੱਡਾ ਸੇਲੇ ਫੋਟੋ ਤਾਂ ਚੱਲਦਾ ਜਿਹੜਾ ਬੰਦਾ ਜੀ ਉਸ ਦਾ ਸ਼ਿਕਾਇਤ ਬਾਅਦ ਦਾ ਮਿਸਟਰ ਇਹ ਪਾਣੀ ਕਰਦੇ ਪਾਣੀ ਕਰਦੇ ਸਾਡੀ ਕਲੋਨੀ ਜਾ ਬੋਟ ਲੈ ਜਾਂਦੇ ਜਿੱਤ ਜਾਂਦੇ ਸਭ ਕੁਝ ਕਰ ਲੈਂਦੇ ਸਾਡੇ ਮਹੀਨਾ ਦੋ ਮਹੀਨੇ ਹੋ ਗਏ ਪਾਣੀ ਨਹੀਂ ਆਇਆ ਅੱਜ ਕਿੱਥੇ ਪਾਣੀ ਪਈ ਆ ਬੱਚੇ ਸਕੂਲ ਲੈ ਜਾਣ ਦਾ ਕੰਮ ਆ ਤੇ ਦਾਣਾ ਦਾ ਦਿਹਾੜੀ ਤੇ ਪਾਏਗੇ ਆ ਬੱਚੇ ਪਾਣੀ ਮਾਰ ਲੈਣੇ ਨਾਨ ਪਾਣ ਤੋਂ ਕਰਾ ਲੈ ਜਾ ਕੇ ਵੇਲਾ ਪਹਾਲ ਸਾਡੇ ਪਾਣੀ ਇੱਕ ਬੂੰਦ ਨਹੀਂ ਨਿਕਲ ਰਹੀ ਕੀ ਕਰਨ ਲੱਗਦਾ ਪਹਿਲਾਂ ਵੀ ਤੁਸੀਂ ਮੋਸਟ ਪ੍ਰਦਰਸ਼ਨ ਕੀਤਾ ਹਰੇ ਤੱਕ ਆ ਲੈਣੀ ਨਹੀਂ ਅੱਜ ਬੱਸ ਇੱਧੇ ਕਹਿੰਦੇ ਵੀ ਲਾ ਦਾਂਗੇ ਬੰਬੀ ਲਾ ਦਾਂਗੇ ਬੰਬੀ ਬੰਬੀ ਦੇ ਗੋਸੇ ਆਪਾਂ ਛੁੱਟ ਕੇ ਮੁੜ ਕੇ ਆ ਗਏ ਨਾ ਨਿਕਲ ਨਹੀਂ ਇਲਾਕੇ ਦੇ ਵਸਨੀਕ ਬੜੀ ਬੜੀ ਗਏ ਪਾਣੀ ਚੱਕਦੇ ਖੜੇ ਸਾਰੀ ਪਾਣੀ ਇਕੱਠੀ ਹੋ ਕੇ ਗਏ ਅਭੀ ਨਾ ਆ ਕੀ ਗੱਲ ਸਾਡਾ ਦੋ ਮਹੀਨੇ ਦਾ ਪਾਣੀ ਨਹੀਂ ਆ ਰਿਹਾ ਇੱਕ ਟੋਪਾ ਪਾਣੀ ਨਾ ਸਾਡੇ ਗਲੀ ਚ ਟੈਂਕ ਆਂਦਾ ਜੀ ਜਾਂ ਤਾਂ ਟੈਂਕਰ ਨੂੰ ਵਾਦੇ ਨੇ ਟੈਂਕੂ ਸਾਡੀ ਗਲੀ ਚ ਨਹੀਂ ਆਂਦਾ ਸਾਡੇ ਬੱਚੇ ਬਿਮਾਰ ਪਏ ਹਨ ਦੋ ਵਾਰੀ ਇੱਥੇ ਜਾ ਕੇ ਦਫ਼ਤਰ ਨੂੰ ਕਿਹਾ ਅੱਥੇ ਵੀ ਇਹਨਾਂ ਨੂੰ ਫੱਦੇ ਆ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ ਹੁਣ ਕਹਿੰਦੇ ਹਨ ਹੁਣ ਕਹਿੰਦੇ ਸਾਡੀ ਬੰਬੀ ਦਾ ਨਾ ਛੁੱਟ ਦਤਾ ਤੇ ਤੁਹਾਡੀ ਬੰਬੀ ਲੱਗ ਜੇਗੀ ਉਦੋਂ ਦਾ ਕੋਈ ਵੜਵਾ ਹੀ ਨਹੀਂ ਹੈ ਹਸਪਤਾਲ ਚ ਕਹਿੰਦੇ ਕਿ ਮੌਜੂਦਾ ਅਧਿਕਾਰੀਆਂ ਨੇ ਮੋਹਰਾਂ ਦੇ ਦੰਤਾਂ ਤੱਕ ਜਾ ਜਾ ਕੇ ਕੰਦਾਂ ਕੰਦੇ ਲਾਏ ਆ ਪਰ ਕੋਈ ਸਾਡੀ ਸੁਣਾਈ ਨਹੀਂ ਹੋਈ ਹੁਣ ਕਿਹਦਾ ਜਰੋਖਾ ਤੇ ਸ਼ਰਗੋਹ ਉਹਨਾਂ ਚ ਚੱਲੇਗਾ ਜਿੰਨੇ ਤੱਕ ਪਾਣੀ ਨਹੀਂ ਮਿਲੇਗਾ